ਲੋਕਾਂ ਨੂੰ ਜੋ ਗੱਜ- ਖੱਜਲ ਖੁਆਰ ਹੋਣਾ ਪੈ ਰਿਹਾ ਹੈ, ਉਹਦੇ ਵਾਸਤੇ ਸਾਨੂੰ ਵੀ ਦੁੱਖ ਹੁੰਦਾ ਹੈ, ਅਸੀਂ ਮਾਫੀ ਵੀ ਮੰਗਦੇ ਹਾਂ। ਪਰ ਇਹਦੇ ਵਾਸਤੇ ਸਰਕਾਰ ਨੂੰ ਪਹਿਲਾਂ ਹੀ ਅਸੀਂ ਕਾਫੀ ਮੀਟਿੰਗਾਂ ਕਰ ਚੁੱਕੇ ਹਾਂ। ਸਰਕਾਰ ਨੂੰ ਸਟ੍ਰਾਈਕ ਤੇ ਰਿਲੇਟਡ ਵੀ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ।
ਸਾਡੀ ਤਾਂ ਜਿਹੜੀ ਮੰਗਾਂ ਹਨ, ਉਹ ਬਹੁਤ ਹੀ ਕਲੀਅਰ ਹਨ। ਸਾਨੂੰ ਜਿਹੜਾ ਇੱਕ ਪ੍ਰਮੋਸ਼ਨ ਮਿਲਦਾ ਹੈ ਚਾਰ ਸਾਲ, ਨੌਂ ਸਾਲ ਤੇ ਚੌਦਾਂ ਸਾਲ ਬਾਅਦ, ਸਾਡੀ ਉਹ ਮੰਗ ਹੈ ਜੋ ਕਿ ਸਰਕਾਰ ਨੇ ਦੋ ਹਜ਼ਾਰ ਇੱਕੀ ਤੋਂ ਰੋਕ ਦਿੱਤਾ ਸੀ। ਉਸ ਤੋਂ ਇਲਾਵਾ ਸਾਡੀ ਫੀਮੇਲ ਡਾਕਟਰਸ ਦੀ ਸਭ ਤੋਂ ਵੱਡੀ ਸਿਕਿਉਰਿਟੀ ਦੀ ਮੰਗ ਹੈ।
ਜਦ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਕੋਈ ਰਿਟਨ ਸਾਨੂੰ ਨੋਟੀਫਿਕੇਸ਼ਨ ਨਹੀਂ ਦਿੱਤੀ ਹੈਗੀ, ਤੇ ਉਸ ਤੋਂ ਬਾਅਦ ਅਸੀਂ ਪੂਰੇ ਦਿਨ ਦੀ ਮੁਕੰਮਲ ਮੁਕੰਮਲ ਸਟ੍ਰਾਈਕ ਕੀਤੀ ਹੈਗੀ ਹੈ।
ਸਾਡੀ ਮੰਗਾਂ ਬਿਲਕੁਲ ਜਾਇਜ਼ ਨੇ। We want the concrete notification. ਸਾਨੂੰ ਇਹ ਮਿੱਠੀਆਂ ਗੋਲੀਆਂ ਨਹੀਂ ਚਾਹੀਦੀਆਂ ਕਿ ਕਰਾਂਗੇ, ਮੀਟਿੰਗ ਬਿਠਾਵਾਂਗੇ। ਸਾਨੂੰ ਨੋਟੀਫਿਕੇਸ਼ਨ ਚਾਹੀਦੇ ਨੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਮਰੀ। ਕੈਬਨਿਟ ਸਬ ਅ, ਕਮੇਟੀ ਦੇ ਨਾਲ ਜਿਹੜੀ ਕੀ ਹੈ ਬੈਠਕ ਹੋ ਬੈਠਕ ਹੁੰਦੀ ਹੈ, ਉਸ ਤੋਂ ਬਾਅਦ ਜਿਹੜਾ ਕੀ ਹੈ ਗੱਲ ਬਾਤ ਨਹੀਂ ਬਣਦੀ ਹੈ। ਤੇ ਹੁਣ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੀਸੀਐਮ ਐਸੋਸੀਏਸ਼ਨ ਪੰਜਾਬ ਵੱਲੋਂ ਅੱਜ ਅ, ਲਗਾਤਾਰ ਜਿਹੜੀ ਕੀ ਹੈ ਸਟ੍ਰਾਈਕ ਜਾਰੀ ਹੈ। ਡਾਕਟਰ, ਸਰਕਾਰੀ ਡਾਕਟਰ ਜਿਹੜੇ ਕੀ ਹੈ ਹੜਤਾਲ ਤੇ ਉਤਰੇ ਹੋਏ ਨੇ ਲਗਾਤਾਰ। ਤੇ ਅ, ਦਾ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਿੰਨ ਘੰਟੇ ਬਾਅਦ ਬੰਦ ਸੀਗੀਆਂ, ਪਰ ਹੁਣ ਜਿਹੜਾ ਕੀ ਹੈ ਸਾਰਾ ਦਿਨ ਓਪੀਡੀ ਸੇਵਾਵਾਂ ਜਿਹੜੀ ਕੀ ਹੈ ਬੰਦ ਰਹਿਣਗੀਆਂ, ਰੱਦ ਹੋ ਚੁੱਕੀਆਂ ਨੇ ਓਪੀਡੀ ਸੇਵਾਵਾਂ। ਤੇ ਹੁਣ ਡਾਕਟਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕੀ ਸਿੱਟਾ ਨਿਕਲਿਆ ਮੀਟਿੰਗ ਦੇ ਵਿੱਚ। ਹਾਲਾਂਕਿ ਤਿੰਨ ਮੰਤਰੀ ਜਿਹੜੇ ਕੀ ਹੈ ਕੈਬ ਅ, ਦੀ ਮੀਟਿੰਗ ਹੋਈ ਸੀਗੀ ਤੇ ਹੁਣ ਗੱਲਬਾਤ ਕਰਦੇ ਹਾਂ ਡਾਕਟਰਾਂ ਦੇ ਨਾਲ ਕੀ ਇਸ ਮੀਟਿੰਗ ਦੇ ਵਿੱਚ ਸਿੱਟਾ ਨਿਕਲਿਆ, ਕਿਹੜੀ ਮ- ਕਿਹੜੀਆਂ ਗੱਲਾਂ ਨੇ ਜਿਹੜੇ ਕਿ ਹਾਲੇ ਤੱਕ ਜਿਹੜੀ ਕਿ ਸਟ੍ਰਾਈਕ ਖਤਮ ਨਹੀਂ ਹੋ ਰਹੀ ਹੈ।
ਦੇਖੋ, ਲੋਕਾਂ ਨੂੰ ਜੋ ਗੱਜ- ਖੱਜਲ ਖੁਆਰ ਹੋਣਾ ਪੈ ਰਿਹਾ ਹੈ, ਉਹਦੇ ਵਾਸਤੇ ਸਾਨੂੰ ਵੀ ਦੁੱਖ ਹੁੰਦਾ ਹੈ, ਅਸੀਂ ਮਾਫੀ ਵੀ ਮੰਗਦੇ ਹਾਂ। ਪਰ ਇਹਦੇ ਵਾਸਤੇ ਸਰਕਾਰ ਨੂੰ ਪਹਿਲਾਂ ਹੀ ਅਸੀਂ ਕਾਫੀ ਮੀਟਿੰਗਾਂ ਕਰ ਚੁੱਕੇ ਹਾਂ। ਸਰਕਾਰ ਨੂੰ ਸਟ੍ਰਾਈਕ ਤੇ ਰਿਲੇਟਡ ਵੀ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ, ਲੋਕਾਂ ਨੂੰ ਵੀ ਪੈਂਫਲੇਟ ਦੇ ਕੇ ਜਾਗਰੂਕ ਕੀਤਾ ਗਿਆ ਸੀ। ਤੇ ਦੇਖੋ, ਇਹ ਸਿੱਟਾ ਨਿਕਲੇ ਬਗੈਰ, ਨੋਟੀਫਿਕੇਸ਼ਨ ਬਗੈਰ ਤਾਂ ਹੜਤਾਲ ਚਾਲੂ ਹੀ ਰਹੇਗੀ।
ਠੀਕ ਹੈ।
ਉਸ ਤੋਂ ਪਹਿਲਾਂ ਹੜਤਾਲ ਬੰਦ ਨਹੀਂ ਹੋ ਸਕਦੀ, ਕਿਉਂਕਿ ਜੋ ਵੀ ਮੰਗਾਂ ਨੇ ਸਾਡੀਆਂ, ਸਰਕਾਰ ਨੇ ਮੰਨਿਆ ਹੈ ਕਿ ਉਹ ਜਾਇਜ਼ ਨੇ, ਪਰ ਉਹ ਉਹਦੇ ਉੱਤੇ ਕੋਈ ਨੋਟੀਫਿਕੇਸ਼ਨ ਹਜੇ ਜਾਰੀ ਨਹੀਂ ਕੀਤਾ ਤੇ ਇਹ ਹੜਤਾਲ ਸਾਡੀ ਨੋਟੀਫਿਕੇਸ਼ਨ ਜਾਰੀ ਰਹਿਣ ਤੱਕ ਜਾਰੀ ਰਹੇਗੀ।
ਮੂਲ ਰੂਪ ਦੇ ਵਿੱਚ ਉਹਨਾਂ ਨੇ ਸਾਰੀਆਂ ਮੰਗਾਂ ਮੰਨ ਲਈਆਂ ਸੀ, ਬਟ ਉਹਦੇ ਬਾਰੇ ਰਿਟਨ ਨੋਟੀਫਿਕੇਸ਼ਨ ਨਹੀਂ ਉਹਨਾਂ ਨੇ ਕੱਢਿਆ। ਸੋ ਸਾਡੇ ਸਾਰੇ ਜਿਹੜੇ ਡਾਕਟਰ ਸਾਹਿਬਾਨ ਨੇ, ਰਿਟਨ ਨੋਟੀਫਿਕੇਸ਼ਨ ਦੀ ਵੇਟ ਕਰ ਰਹੇ ਆ। ਹੋਪਫੁਲੀ ਸੋ ਸਰਕਾਰ ਕੱਢ ਦੇਗੀ ਜਲਦੀ।
ਸਰ, ਮਰੀਜ਼ ਇੰਨੇ ਪਰੇਸ਼ਾਨ ਹੋ ਰਹੇ ਆ, ਖੱਜਲ ਖੁਆਰ ਹੋ ਰਹੇ ਆ, ਕਈ ਇੰਨੇ ਇੰਨੇ ਦੂਰੋਂ ਆ ਰਹੇ ਨੇ ਸਿਵਲ ਹਸਪਤਾਲ, ਹਾਲਾਂਕਿ ਡਿਸਟ੍ਰਿਕਟ ਦਾ ਵੱਡਾ ਸਰਕਾਰੀ ਹਸਪਤਾਲ ਹੈ। ਕਿਸ ਤਰ੍ਹਾਂ ਦੇਖਦੇ ਹੋ ਕਿ ਇੱਥੇ ਆ ਕੇ ਮਰੀਜ਼ ਖੱਜਲ ਖੁਆਰ ਹੋ ਰਹੇ?
ਦੇਖੋ, ਐਮਰਜੈਂਸੀ ਸੇਵਾਵਾਂ ਸਾਡੇ ਚੱਲ ਹੀ ਰਹੀਆਂ ਨੇ। ਬਾਕੀ ਜਿਹੜੇ ਡਾਕਟਰ ਵੀ ਹੈ, ਸਟਾਫ ਨਰਸਿਸ ਵੀ ਹੈ ਜਾਂ ਹੋਰ ਸਾਡੇ ਪੈਰਾਮੈਡੀਕਲ ਆ, ਇਹ ਆਮ ਜਨਤਾ ਚੋਂ ਹੀ ਨਿਕਲਿਆ, ਆਪਾਂ ਸਾਰੇ ਆਮ ਜਨਤਾ ਦਾ ਹੀ ਪਾਰਟ ਹੈਗੇ ਹਾਂ।
ਜੀ
ਅਸੀਂ ਨਹੀਂ ਚਾਹੁੰਦੇ ਕਿ ਸਾਡੇ ਕਰਕੇ ਜਿਹੜੀ ਹੈਗੀ ਹੈ ਕਿਸੇ ਨੂੰ ਪਰੇਸ਼ਾਨੀ ਹੋਵੇ।
ਜੀ
ਸੋ ਜਿਵੇਂ ਹੀ ਸਰਕਾਰ ਵੱਲੋਂ ਰਿਟਨ ਨੋਟੀਫਿਕੇਸ਼ਨ ਆਏਗੀ, ਇਸ ਚੀਜ਼ ਦਾ ਸਟ੍ਰਾਈਕ ਉਹਨਾਂ ਦਾ ਖਤਮ ਕਰ ਦਿੱਤਾ।
ਕੀ ਲੱਗਦਾ ਸਰ ਜੀ
ਕੋਈ ਸਾਡਾ ਕੋਈ ਵੀ ਡਾਕਟਰ ਨਹੀਂ ਚਾਹੁੰਦਾ ਕਿ ਕਿਸੇ ਨੂੰ ਵੀ ਪਰੇਸ਼ਾਨੀ ਜਿਹੜੀ ਹੈਗੀ ਹੋਵੇ।
ਕੀ ਲੱਗਦਾ ਸਰ, ਪੰਦਰਾਂ ਸਤੰਬਰ ਤੱਕ ਹੱਲ ਨਿਕਲ ਜਾਏਗਾ?
ਮੈਨੂੰ ਤਾਂ ਉਮੀਦ ਹੈ ਅੱਜ ਹੀ ਨਿਕਲ ਜਾਏਗਾ ਜੀ।
ਜੀ।
ਪੰਦਰਾਂ ਸਤੰਬਰ ਤਾਂ ਬਹੁਤ ਦੂਰ ਹੈ, ਅੱਜ ਬਾਰਾਂ ਸਤੰਬਰ ਹੋਈ ਹੈ, ਅੱਜ ਹੀ ਨਿਕਲ ਜਾਣਾ ਚਾਹੀਦਾ, ਕਿਉਂਕਿ ਕੱਲ੍ਹ ਸਰਕਾਰ ਨੇ ਮੂਲ ਰੂਪ ਦੇ ਵਿੱਚ ਸਾਰੀਆਂ ਮੰਗਾਂ ਜਿਹੜੀਆਂ ਸੀ ਆਲਮੋਸਟ ਮੰਨ ਲਈਆਂ, ਬਟ ਇੱਕ ਰਿਟਨ ਨੋਟੀਫਿਕੇਸ਼ਨ ਹੈ, ਹੋ ਸਕਦਾ ਥੋੜ੍ਹਾ ਟੈਕਨੀਕਲ ਡਿਲੇ ਹੋਵੇ, ਉਮੀਦ ਹੈ ਅੱਜ ਨਿਕਲ ਜਾਏਗਾ।
जी। मैम, क्या नाम है आपका?
डॉक्टर नेहा गोयल, गायनी।
कौन से डिपार्टमेंट में? गायनी। मैम, कैसे देखते हैं कि हड़ताल पे हैं डॉक्टर, स्ट्राइक पर हैं और अ, अगर अगर किसी को डिलीवरी में दिक्कत हो तो कैसे मैम वो सरवाइव करेंगे मरीज?
नहीं, डिलीवरीज हमारे हो रही हैं, हम अभी तो इलेक्टिव सिजेरियन भी हो रहे हैं, डिलीवरी सब हो रही है।
जी। कहा जा रहा है पूरे दिन हड़ताल है आज।
नहीं, हड़ताल है लेकिन गायनी सर्विसेज चालू हैं, इमरजेंसी भी सब हैंडल हो रहा है, इलेक्टिव सर्जरी भी हो रही है, अभी के लिए हो रही है।
जी। जी।
देखो, अगर हमारी जो भी मांगे हैं नहीं पूरी होगी फिर इलेक्टिव बंद करने का प्लान है।
जी। जी।
इमरजेंसी तो हैंडल होगा, इमरजेंसी डिलीवरीज को में कोई परेशानी नहीं है।
इमरजेंसी कहा जा रहा था कि मैम इमरजेंसी भी क्या है, पूरी हड़ताल पर जाएगी।
इमरजेंसी गायनी की तो चल रही है, सब चल रही है।
जी। बाकी बाकी डॉक्टर?
बाकी डॉक्टर ड्यूटी पे हैं, सब ड्यूटी पे हैं बाकी डॉक्टर।
ड्यूटी पर। जैसे कि मैम तीन घंटे की मैम हड़ताल की जाती थी, उसके बाद मैम।
तो ओपीडी नहीं चल रही है, जो भी लेबर पेन होता है, डिलीवरी होती है, वो सब हैंडल हो रहा है, सिर्फ ओपीडी नहीं देखी जा रही ना।
जी। जी मैम। जी।
जो इमरजेंसी पेन में आएगा, आप डिलीवरी से रिलेटेड बात कर रहे हो, वो सब मैनेज हो रहा है प्रॉपर से।
जी। मैम मैम अ, जैसे कि देख सकते हैं कि मरीज जो है, लोग जो है डॉक्टर को एक भगवान के रूप में देखते हैं, आज भगवान ही स्ट्राइक पर उतर था, क्या इसके बारे में क्या कहना है?
देखो, मरीज तो हैंडल हो रहे हैं और हमारी जो मांगे हैं वो बिल्कुल जायज़ हैं, वो सरकार को भी देखना उनका भी फ़र्ज़ बनता है।
जी।
हम अपना सारा फ़र्ज़ पूरा प्रॉपर कर रहे हैं, जो भी इमरजेंसी, कोई भी पेशेंट सफ़र नहीं करता है इमरजेंसी सर्विसेज के लिए, तो सरकार को ये समझना होगा, मतलब जायज़ मांगों को पूरा किया जाए हमारी।
जी। जी। हम्म। अगर अगर मांगे नहीं मानेगी तो अगला स्टेप क्या होगा?
इलेक्टिव सर्जरी बंद हो गई फिर।
ਡਾਕਟਰ ਮਨੀਤ ਲੂਥਰਾ, ਬਲੱਡ ਟਰਾਂਸਫਿਊਜ਼ਨ ਆਫੀਸਰ ਆ ਮੈਂ ਇੱਥੇ ਬਲੱਡ ਬੈਂਕ ਤੇ ਲੈਬੋਰਟਰੀ ਦਾ ਡਿਪਾਰਟਮੈਂਟ ਦੀ।
मैम, कौन सा डिपार्टमेंट में? ਠੀਕ ਹੈ ਮੈਮ, ਕਿਸ ਤਰ੍ਹਾਂ ਦੇਖਦੇ ਹੋ ਹੜਤਾਲ ਜਿਹੜੀ ਹੈ ਜਾਰੀ ਹੈ ਡਾਕਟਰਾਂ ਦੇ ਵੱਲੋਂ, ਸਰਕਾਰਾਂ ਨੇ ਹਾਲੇ ਸਿੱਟੇ ਨਹੀਂ ਕੱਢੇ ਨੇ, ਕੋਈ ਵੀ ਨੋਟੀਫਿਕੇਸ਼ਨ ਨਹੀਂ ਜਾਰੀ ਕਰ ਰਹੇ ਨੇ, ਕਿਉਂ ਨਹੀਂ ਕਰ ਰਹੀ, ਕੀ ਐਸੇ ਕਾਰਨ ਨੇ?
ਦੇਖੋ, ਇਹ ਸਰਕਾਰ ਦੇ ਜਿਹੜੇ ਕਾਰਨ ਹੈ ਉਹ ਤਾਂ ਸਰਕਾਰ ਹੀ ਜ਼ਿਆਦਾ ਚੰਗੀ ਤਰ੍ਹਾਂ ਦੱਸ ਸਕਦੀ ਹੈ।
ਜੀ।
ਸਾਡੀ ਤਾਂ ਜਿਹੜੀ ਮੰਗਾਂ ਹਨ ਉਹ ਬਹੁਤ ਹੀ ਕਲੀਅਰ ਹਨ।
ਜੀ।
ਸਾਨੂੰ ਜਿਹੜਾ ਇੱਕ ਪ੍ਰਮੋਸ਼ਨ ਮਿਲਦਾ ਹੈ ਚਾਰ ਸਾਲ, ਨੌਂ ਸਾਲ ਤੇ ਚੌਦਾਂ ਸਾਲ ਬਾਅਦ, ਸਾਡੀ ਉਹ ਮੰਗ ਹੈ ਜੋ ਕਿ ਸਰਕਾਰ ਨੇ ਦੋ ਹਜ਼ਾਰ ਇੱਕੀ ਤੋਂ ਰੋਕ ਦਿੱਤਾ ਸੀ।
ਜੀ।
ਉਸ ਤੋਂ ਇਲਾਵਾ ਸਾਡੀ ਫੀਮੇਲ ਡਾਕਟਰਸ ਦੀ ਸਭ ਤੋਂ ਵੱਡੀ ਸਿਕਿਉਰਿਟੀ ਦੀ ਮੰਗ ਹੈ ਕਿ ਸਾਨੂੰ ਇੱਥੇ ਜਿਹੜੇ ਡਿਪਾਰਟਮੈਂਟ, ਜਿੱਦਾਂ ਕਿ ਮੇਰੇ ਬਲੱਡ ਬੈਂਕ ਤੇ ਲੈਬੋਰਟਰੀ ਜਿਹੜੇ ਚੌਵੀ ਘੰਟੇ ਸਰਵਿਸਿਜ਼ ਦੇ ਰਹੇ ਆ, ਉੱਥੇ ਸਿਕਿਉਰਿਟੀ ਗਾਰਡ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਤੇ ਜਿਹੜੇ ਡਾਕਟਰ ਤੇ ਐਮਐਲਟੀ ਸਟਾਫ ਉੱਥੇ ਕੰਮ ਕਰਦਾ ਹੈ ਫੀਮੇਲ ਸਪੈਸ਼ਲੀ, ਉਹ ਕੰਮ ਕਰਨ 'ਚ ਬਹੁਤ ਹੈਜ਼ੀਟੇਟ ਕਰ ਰਹੇ ਹੈ ਤੇ ਉਹਨਾਂ ਨੂੰ ਆਪਣੀ ਜਾਨ ਦਾ ਖਤਰਾ ਵੀ ਮਹਿਸੂਸ ਹੋ ਰਿਹਾ, ਜਿੱਦਾਂ ਕਿ ਆਰਜੀ ਕਰ ਮੈਡੀਕਲ ਕਾਲਜ 'ਚ ਜੋ ਵੀ ਹਾਦਸੇ ਹੋਏ, ਉਹ ਸਭ ਹਾਦਸੇ ਦੇਖਦੇ ਤੌਰ ਤੇ ਫੀਮੇਲਸ ਲਈ ਇਹ ਨੌਕਰੀ ਕੰਟੀਨਿਊ ਕਰਨੀ ਬਹੁਤ ਹੀ ਮੁਸ਼ਕਿਲ ਲੱਗ ਰਹੀ ਹੈ।
ਜੀ।
ਹੋਰ ਸਾਡੀ ਮੰਗ ਹੈ ਕਿ ਇੱਕ ਜਿਹੜੇ ਸਾਡੇ ਡਾਕਟਰਸ ਹੈ, ਉਹਨਾਂ ਦੀ ਕਾਫੀ ਪੋਸਟਾਂ ਖਾਲੀ ਹਨ, ਉਹਨਾਂ ਨੂੰ ਭਰਿਆ ਜਾਏ।
ਜੀ
ਇਹ ਅਸੀਂ ਮੰਗਾਂ ਸਰਕਾਰ ਅੱਗੇ ਰੱਖੀਆਂ। ਹੁਣ ਸਰਕਾਰ ਕਿਉਂ ਇਹਨਾਂ ਲਈ ਐਕਸ਼ਨ ਨਹੀਂ ਲੈ ਰਹੀ, ਉਹ ਸਰਕਾਰ ਹੀ ਵਧੀਆ ਤਰੀਕੇ ਨਾਲ ਜਾ ਸਕਦੀ।
ਮੈਮ, ਹਾਲਾਂਕਿ ਮਿਨਿਸਟਰ ਦੀ ਬੈਠਕ ਵੀ ਹੋਈ ਸੀ, ਪੀਸੀਐਮ ਦੀ ਐਸੋਸੀਏਸ਼ਨ ਪੰਜਾਬ ਦੇ ਜਿਹੜੇ ਕਿ ਸਾਡੇ ਪ੍ਰੈਜ਼ੀਡੈਂਟ ਨੇ, ਉਹਨਾਂ ਨਾਲ ਵੀ ਬੈਠਕ ਹੋਈ ਸੀਗੀ। ਅਹ ਕੀ ਕੀ ਸਿੱਟੇ ਨਿਕਲੇ? ਹਾਲਾਂਕਿ ਕਹਿ ਰਹੇ ਕਿ ਨੋਟੀਫਿਕੇਸ਼ਨ ਨਹੀਂ ਜਾਰੀ ਕੀਤੇ ਜਾ ਰਹੇ।
ਕੱਲ੍ਹ ਸਾਡੀ ਬੈਠਕ ਹੋਈ ਹੈ, ਸਾਡੇ ਪੀਸੀਐਮਐਸ ਦੇ ਪ੍ਰੈਜ਼ੀਡੈਂਟ ਉੱਥੇ ਗਏ ਸੀ ਤੇ ਉਹਨਾਂ ਨੂੰ ਸਰਕਾਰ ਨੇ ਆਸ਼ਵਾਸਨ ਦਿਲਾਇਆ ਹੈ ਵਰਬਲ ਤੌਰ ਤੇ, ਬਟ ਜਦੋਂ ਤੱਕ ਕੋਈ ਰਿਟਨ ਨੋਟਿਸ ਨਹੀਂ ਨਿਕਲਦਾ, ਲਿਖਤੀ ਤੌਰ ਤੇ ਸਾਨੂੰ ਆਸ਼ਵਾਸਨ ਨਹੀਂ ਮਿਲਦਾ, ਉਦੋਂ ਤੱਕ ਇਹ ਸਟ੍ਰਾਈਕ ਅਸੀਂ ਜਾਰੀ ਰੱਖਾਂਗੇ।
ਮੈਮ, ਕੀ ਲੱਗਦਾ ਮਰੀਜ਼ਾਂ ਨੂੰ ਖੱਜਲ ਖੁਆਰ ਨਹੀਂ ਹੋਣਾ ਪਏਗਾ?
ਅਸੀਂ ਪਹਿਲਾਂ ਵੀ ਮਰੀਜ਼ਾਂ ਕਰਕੇ ਹੀ ਰੁਕੇ ਹੋਏ ਸੀ, ਕਿਉਂਕਿ ਇਹ ਮੰਗਾਂ ਤਾਂ ਸਾਡੀ ਬਹੁਤ ਪੁਰਾਣੀਆਂ ਹਨ, ਬਟ ਹੁਣ ਸਾਨੂੰ ਮਰੀਜ਼ਾਂ ਨੂੰ ਇੱਕ ਸਾਈਡ ਤੇ ਰੱਖ ਕੇ ਉਹਨਾਂ ਆਪਣੇ ਬਾਰੇ, ਤਾਂ ਕਿ ਇਸ ਸਰਕਾਰੀ ਹਸਪੀਟਲ 'ਚ ਡਾਕਟਰ ਬਿਲਕੁਲ ਖਾਲੀ ਨਾ ਹੋ ਜਾਣ ਤੇ ਅੱਗੇ ਅਸੀਂ ਲੌਂਗ ਟਰਮ ਬਾਰੇ ਸੋਚਿਆ ਹੈ ਕਿ ਅੱਗੇ ਜਾ ਕੇ ਕੀ ਹਾਲਾਤ ਹੋਣਗੇ, ਉਹਦੇ ਨਜ਼ਰ ਨਜ਼ਰ ਰੱਖਦੇ ਹੋਏ ਅਸੀਂ ਇੱਕ ਦੋ ਦਿਨ ਜੇ ਮਰੀਜ਼ ਖੱਜਲ ਹੋ ਜਾਣ, ਬਟ ਉਹ ਲੌਂਗ ਰਨ ਵਿੱਚ ਉਹਨਾਂ ਲਈ ਬਹੁਤ ਬੈਟਰਮੈਂਟ ਹੋਏਗੀ ਜੇ ਹੋਰ ਡਾਕਟਰ ਭਰਤੀ ਕੀਤੇ ਜਾ ਸਕਣ।
ਦੇਖੋ ਜੀ, ਇਹ ਅਸੀਂ ਫੇਸਡ ਮੈਨਰ ਦੇ ਵਿੱਚ ਸਟ੍ਰਾਈਕ ਕੀਤੀ ਹੈਗੀ ਹੈ। ਪਹਿਲਾਂ ਤਿੰਨ ਦਿਨ ਦੇ ਲਈ ਸਿਰਫ ਤਿੰਨ ਘੰਟੇ ਦੇ ਲਈ ਸਟ੍ਰਾਈਕ ਸੀਗੀ। ਪੇਸ਼ੈਂਟਸ ਜਿੰਨੇ ਹੁੰਦੇ ਸੀ ਅਸੀਂ ਦੇਖ ਕੇ ਜਾਂਦੇ ਸੀਗੇ, ਜਿਹੜੇ ਬਾਕੀ ਦੇ ਤਿੰਨ ਘੰਟੇ ਬਚਦੇ ਸੀਗੇ।
ਜੀ
ਜਦ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ, ਕੋਈ ਰਿਟਨ ਸਾਨੂੰ ਨੋਟੀਫਿਕੇਸ਼ਨ ਨਹੀਂ ਦਿੱਤੀ ਹੈਗੀ, ਤੇ ਉਸ ਤੋਂ ਬਾਅਦ ਅਸੀਂ ਪੂਰੇ ਦਿਨ ਦੀ ਮੁਕੰਮਲ ਸਟ੍ਰਾਈਕ ਕੀਤੀ ਹੈਗੀ ਹੈ।
ਹੂੰ ਜੀ ਤੇ ਸਰ, ਤਿੰਨ ਘੰਟੇ ਸਟ੍ਰਾਈਕ ਜਿਹੜੀ ਕੀਤੀ ਜਾਂਦੀ ਸੀਗੀ ਤੇ ਹੁਣ ਓਪੀਡੀ ਖੁੱਲਣਗੇ ਕਿ ਨਹੀਂ ਤਿੰਨ ਘੰਟੇ ਬਾਅਦ?
ਦੇਖੋ ਜੀ, ਅੱਜ ਤਾਂ ਪੂਰਾ ਦਿਨ ਦੀ ਸਟ੍ਰਾਈਕ ਹੈਗੀ ਹੈ। ਜਦ ਤੱਕ ਕੋਈ ਰਿਟਨ ਨੋਟੀਫਿਕੇਸ਼ਨ ਗਵਰਨਮੈਂਟ ਵੱਲੋਂ ਨਹੀਂ ਆਉਂਦੀ ਹੈਗੀ ਤੇ ਸਾਡੇ ਜਿਹੜਾ ਕੈਡਰ ਹੈਗਾ, ਉਹਦੇ ਜਿਹੜੇ ਪ੍ਰੈਜ਼ੀਡੈਂਟਸ ਵਗੈਰਾ ਹੈਗੇ ਨੇ, ਉਹ ਜੋ ਸਾਨੂੰ ਅੱਗੇ ਹਦਾਇਤਾਂ ਦੇਣਗੇ, ਉਹਦੇ ਮੁਕਾਬ ਬੇਸ ਤੇ ਅੱਗੇ ਸਟ੍ਰਾਈਕ ਦੇਖੀ ਜਾਏਗੀ।
ਕੀ ਲੱਗਦਾ ਸਰ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਤੇ ਅੱਗੇ ਆਵਾਜ਼ ਪਹੁੰਚ ਪਾਏਗੀ ਜਾਂ ਪਹੁੰਚੀ ਜਾਏਗੀ?
ਅ, ਹਾਂਜੀ, ਸਾਨੂੰ ਲੱਗਦਾ ਹੈਗਾ, ਕਿਉਂਕਿ ਜਿਹੜੀ ਕੱਲ੍ਹ ਮੀਟਿੰਗ ਹੋਈ ਸੀ ਉਹਦੇ 'ਚ ਪੋਜ਼ਿਟਿਵ ਐਟੀਟਿਊਡ ਸੀਗਾ ਸਰਕਾਰ ਦਾ।
ਹੂੰ।
ਬਸ ਇੱਕ ਸਾਨੂੰ ਇੱਕ ਰਿਟਨ ਨੋਟੀਫਿਕੇਸ਼ਨ ਚਾਹੀਦੀ ਹੈਗੀ ਹੈ। ਮੈਨੂੰ ਲੱਗਦਾ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਸਾਡੀਆਂ ਮੰਗਾਂ ਤੇ ਰਿਟਨ ਨੋਟੀਫਿਕੇਸ਼ਨ ਦੇਵੇਗੀ।
ਉਹ ਚਾਰ ਪੰਜ ਮੰਤਰੀ ਬੈਠੇ ਸੀਗੇ, ਹੈਲਥ ਮਿਨਿਸਟਰ ਵੀ ਆਪ ਖੁਦ ਬੈਠੇ ਸੀਗੇ ਤੇ ਉਹਨਾਂ ਨੇ ਕੀ ਕਿਹਾ, ਸੱਤਾ ਕੀ ਦਿੱਤਾ, ਤੁਹਾਡੇ ਹੱਕ 'ਚ ਦਿੱਤੀ ਹੈ ਸਰਕਾਰ ਦੇ ਹੱਕ 'ਚ?
ਹਾਂਜੀ, ਦੇਖੋ ਜੀ, ਹੈਲਥ ਮਿਨਿਸਟਰ ਸਾਹਿਬ ਜਿਹੜੇ ਹੈਗੇ ਉਹ ਵੀ ਪੀਸੀਐਮਐਸ ਕੈਡਰ ਦੇ ਹੀ ਰਹੇ ਹੈਗੇ ਨੇ ਪਹਿਲਾਂ।
ਹੂੰ।
ਉਹਨਾਂ ਵੱਲੋਂ ਵੀ ਕੈਡਰ ਦੇ ਵਿੱਚ ਰਹੇ ਨੇ, ਉਹਨਾਂ ਨੂੰ ਪਤਾ ਹੈਗਾ ਵੀ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਨੇ ਉਹ ਜਾਇਜ਼ ਹੈਗੀਆਂ ਨੇ, ਤੇ ਹਲੇ ਉਹਨਾਂ ਨੇ ਸਾਨੂੰ ਪੋਜ਼ਿਟਿਵ ਦੇ ਦਿੱਤਾ ਹੈਗਾ ਕਿ ਬਈ ਠੀਕ ਹੈ, ਇਹ ਜਿਹੜੀਆਂ ਮੰਗਾਂ ਹੈਗੇ ਨੇ ਇਹਦੇ ਉੱਤੇ ਕਮੇਟੀ ਬਣਾ ਕੇ ਡਿਸਕਸ਼ਨ ਕਰੀ ਜਾਏਗੀ। ਪਰ ਸਾਨੂੰ ਚਾਹੀਦਾ ਹੈਗਾ ਕਿ ਸਾਨੂੰ ਇੱਕ ਰਿਟਨ ਨੋਟੀਫਿਕੇਸ਼ਨ ਦੇ ਦਿੱਤੀ ਜਾਵੇ ਤਾਂ ਜੋ ਅਸੀਂ ਆਪਣਾ ਲੋਕ ਹਿੱਤ ਨੂੰ ਅਹਿਮ ਰੱਖਦੇ ਹੋਏ ਆਪਣਾ ਕੰਮ ਫਿਰ ਮੁਕੰਮਲ ਤੌਰ ਤੇ ਸ਼ੁਰੂ ਕਰੀਏ।
ਕੱਲ੍ਹ ਜਿਹੜੀ ਫਾਈਨੈਂਸ ਆਪਣੀ ਮਿਨਿਸਟਰੀ ਨਾਲ ਸਾਡੀ ਮੀਟਿੰਗ ਹੋਈ ਸੀ, ਉਹਦੇ ਵਿੱਚ ਇਨ ਪ੍ਰਿੰਸੀਪਲ ਸਾਡੀ ਮੰਗਾਂ ਨੂੰ ਉਹਨਾਂ ਨੇ ਜਾਇਜ਼ ਠਹਿਰਾਇਆ ਹੈ ਤੇ ਉਹਨਾਂ ਨੇ ਕਿਹਾ ਕਿ ਉਹ ਮੰਨਦੇ ਨੇ, ਬਟ ਉਹਨਾਂ ਨੇ ਕਿਹਾ ਸੀਗਾ ਮੀਟਿੰਗ ਤੋਂ ਬਾਅਦ ਨੋਟੀਫਿਕੇਸ਼ਨ ਜਾਰੀ ਕਰਾਂਗੇ ਜੇ ਸਾਡੀ ਮੰਗਾਂ ਮੰਨੀਆਂ ਜਾਣਗੀਆਂ। ਪਰ ਜੋ ਉਹਨਾਂ ਨੇ ਬਾਅਦ ਚ ਚਿੱਠੀ ਜਾਰੀ ਕੀਤੀ ਹੈ, ਉਹਦੇ ਵਿੱਚ ਇਹ ਕਿਹਾ ਗਿਆ ਕਿ ਇੱਕ ਕਮੇਟੀ ਬਿਠਾਣਗੇ ਜੋ ਰੋਡ ਮੈਪ ਬਣਾਏਗੀ ਸਾਡੀ ਮੰਗਾਂ ਕਿਸ ਤਰ੍ਹਾਂ ਪੂਰੀ ਕਰਨੀਆਂ ਨੇ। ਸਾਡੀ ਮੰਗਾਂ ਬਿਲਕੁਲ ਜਾਇਜ਼ ਨੇ। We want ਕਿ ਕੰਕਰੀਟ ਨੋਟੀਫਿਕੇਸ਼ਨ। ਸਾਨੂੰ ਇਹ ਮਿੱਠੀਆਂ ਗੋਲੀਆਂ ਨਹੀਂ ਚਾਹੀਦੀਆਂ ਕਿ ਕਰਾਂਗੇ, ਮੀਟਿੰਗ ਬਿਠਾਵਾਂਗੇ। ਸਾਨੂੰ ਨੋਟੀਫਿਕੇਸ਼ਨ ਚਾਹੀਦੇ ਨੇ। ਜੋ ਸਾਡਾ ਏਸੀਪੀ ਹੈ, ਇੱਕ ਆਰਬਿਟਰੀ ਤਰੀਕੇ ਦੇ ਨਾਲ ਇੱਕ ਸੁਪਰਡੈਂਟ ਦੀ ਚਿੱਠੀ ਨਾਲ ਬੰਦ ਕਰਤਾ ਗਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ। ਉਹ ਬਹਾਲ ਕਰਨ ਦੇ ਲਈ ਕੀ ਰੋਡ ਮੈਪ ਹੈਗਾ ਹੈ? ਜੋ ਸਾਡਾ ਕਨਸਟੀਟਿਊਸ਼ਨਲ ਰਾਈਟ ਹੈ, ਉਹ ਤੁਸੀਂ ਬੰਦ ਕਰਤਾ ਹੈ। ਜੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ ਸਰਕਾਰ ਨੇ, ਜੇ ਵੱਡੇ ਵੱਡੇ ਕੰਮ ਕਰਨੇ, ਉਹ ਕਰ ਸਕਦੀ ਹੈ। ਸਾਨੂੰ ਮਿੱਠੀ ਗੋਲੀ, ਆਪਣੀ ਕੰਕਰੀਟ ਨੋਟੀਫਿਕੇਸ਼ਨ ਚਾਹੀਦੀਆਂ ਨੇ ਕਿ ਤੁਹਾਡੀ ਏਸੀਪੀ ਇਸ ਇਸ ਤਰੀਕ ਤੋਂ ਬਹਾਲ ਹੈ, ਇਸ ਤਰੀਕ ਤੋਂ ਤੁਹਾਡੇ ਕੋਲ ਔਨ ਗਰਾਊਂਡ ਸਿਕਿਉਰਿਟੀ ਫੋਰਸਸ ਮਿਲਣਗੀਆਂ ਤੇ ਇਸ ਤਰੀਕ ਤੋਂ ਆਪਣਾ ਰੋਡ ਮੈਪ ਕੀ ਇਦੋਂ ਹੁਣ ਭਰਤੀ ਚਾਰ ਸੌ ਦੀ ਹੋ ਰਹੀ ਹੈ, ਇਸ ਤਰ੍ਹਾਂ ਪੰਜ ਸੌ ਦੀ ਭਰਤੀ ਹੋਏਗੀ। We want concrete road maps.
ਕਹਿੰਦੇ ਸਰ ਕਿ ਮੰਤਰੀ ਵੀ ਬੈਠੇ ਸੀਗੇ, ਚਾਰ ਪੰਜ ਮੰਤਰੀ ਬੈਠੇ ਸੀਗੇ ਤੇ ਡਾਕਟਰ ਜਿਹੜੇ ਮਿਨਿਸਟਰ, ਹੈਲਥ ਮਿਨਿਸਟਰ ਨੇ ਡਾਕਟਰ ਬਲਬੀਰ, ਉਹ ਵੀ ਬੈਠੇ ਸੀਗੇ ਤੇ ਉਹਨਾਂ ਨੇ ਕੀ ਕਿਹਾ ਕਿ ਪਰ ਮੰਗਾਂ ਮੰਨੀਆਂ ਜਾਣਗੀਆਂ ਕਿ ਨਹੀਂ ਮੰਨੀਆਂ ਜਾਣਗੀਆਂ?
ਹਾਂਜੀ ਸਰ। ਸਰ, ਮੀਟਿੰਗ ਮੀਟਿੰਗ ਦੇ ਵਿੱਚ ਉਹਨਾਂ ਨੇ ਇਨ ਪ੍ਰਿੰਸੀਪਲ ਸਾਡੀ ਡਿਮਾਂਡਸ ਮੰਨ ਲਈਆਂ ਨੇ, ਬਟ ਸਾਨੂੰ ਜਦ ਤੱਕ ਰਿਟਨ ਦੇ ਉੱਪਰ ਨਹੀਂ ਕੁਝ ਆਂਦਾ, ਅਸੀਂ ਉਦੋਂ ਤੱਕ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਪਰ ਸਾਰਾ ਦਿਨ ਬੰਦ ਰਹੇਗੀ। ਤੁਸੀਂ ਸ- ਆਪਣਾ ਕਰਮ ਸਮਝੋ ਜੀ, ਅਸੀਂ ਇੱਕ ਡੇਢ ਮਹੀਨੇ ਤੋਂ ਪਹਿਲਾਂ ਤੋਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਅਸੀਂ ਸਾਡੀ ਮੰਗਾਂ ਮੰਨਣ ਤਾਂ ਅਸੀਂ ਹੜਤਾਲ ਤੇ ਜਾਵਾਂਗੇ। ਜਦ ਸਾਡੀ ਫੁੱਲ ਡੇ ਸਟ੍ਰਾਈਕ ਕਾਲ ਕਰਨ ਲੱਗੇ, ਸਾਨੂੰ ਸਰਕਾਰ ਨੇ ਕਿਹਾ ਤੁਹਾਨੂੰ ਮੀਟਿੰਗ ਦੇ ਰਹੇ ਹਾਂ ਜੀ ਅਸੀਂ ਫਾਈਨੈਂਸ ਮਿਨਿਸਟਰ ਨਾਲ, ਤੁਸੀਂ ਸਟ੍ਰਾਈਕ ਥੋੜੀ ਮੋਡਰੇਟ ਕਰ ਲਓ। ਅਸੀਂ ਉਸ ਤੋਂ ਪਹਿਲਾਂ ਪਰਚੇ ਵੀ ਵੰਡੇ ਲੋਕਾਂ ਨੂੰ ਜਾਗਰੂਕ ਕਰਾਉਣ ਲਈ, ਆਪਣੀ ਮੰਗਾਂ ਲੋਕ ਸਰਕਾਰ ਤੱਕ ਪਹੁੰਚਾਉਣ ਦੇ ਲਈ, ਤੇ ਅਸੀਂ ਸਰਕਾਰ ਦੀ ਮੰਨ ਮੰਨਦੇ ਹੋਏ, ਲੋਕਾਂ ਦਾ ਹਿੱਤ ਦੇਖਦੇ ਹੋਏ ਅਸੀਂ ਸਟ੍ਰਾਈਕ ਆਪਣੀ ਹਾਫ ਡੇ ਦੀ ਕਰਤੀ ਸੀਗੀ। ਬਟ ਫਿਰ ਵੀ ਮੀਟਿੰਗ ਦੇ ਵਿੱਚ ਸਾਡਾ ਜਿਹੜੀ ਸਾਨੂੰ ਨੋਟੀਫਾਈ ਨਹੀਂ ਕੀਤੀ ਸਾਡੀ ਮੰਗਾਂ ਨੂੰ, ਇਸ ਕਰਕੇ ਉਹਦੇ ਆਪਾਂ ਰੋਸ 'ਚ ਅੱਜ ਹੁਣ ਫੁੱਲ ਡੇ ਦੀ ਸਟ੍ਰਾਈਕ ਕਾਲ ਕਰਤੀ ਹੈ ਤੇ ਜਦ ਸਾਡੀ ਮੰਗਾਂ ਨਹੀਂ ਮੰਨੀਆਂ ਜਾਣਗੀਆਂ, ਸਟ੍ਰਾਈਕ ਫੁੱਲ ਡੇ ਦੀ ਹੀ ਰਹੇਗੀ।
ਜੇਕਰ ਨਹੀਂ ਮੰਨੀਆਂ ਜਾਣਗੀਆਂ, ਫਿਰ ਅਗਲਾ ਸਟੈਪ ਕੀ ਹੋਏਗਾ?
ਅਸੀਂ ਸਟ੍ਰਾਈਕ ਹੋਰ ਇੰਟੈਂਸੀਫਾਈ ਕਰ ਸਕਦੇ ਹਾਂ, ਪਰ ਜੋ ਇਹਦਾ ਡਿਸੀਜਨ ਹੈ, ਪੀਸੀਐਮ ਐਸੋਸੀਏਸ਼ਨ ਦੀ ਜਿਹੜੀ ਮੇਨ ਬਾਡੀ ਹੀ ਲਏਗੀ।
दवाई लेने आया था, पैर सूज गया है, दोनों पैर सूजता है।
अच्छा, इलाज हो रहा है?
अभी नहीं, अभी पहले दिन आया हूँ।
अच्छा, पहले अ, डॉक्टरों की हड़ताल है, पता कुछ?
हाँ, इसलिए तो बैठा हूँ, नहीं तो दवाई नहीं हो जाती।
अच्छा।
पर्ची कटवाना था।
अच्छा, पर्ची काट रहे हैं?
अभी नहीं काट रहे हैं, कहते नहीं काटूंगा।
अच्छा, नहीं काटेंगे। अ, क्या कह रहे हैं कि डॉक्टर देखेंगे वगैरह, कुछ ऐसे बताया कुछ?
वो बोलते हैं नहीं करेंगे कुछ। जो सरकारी वो इमरजेंसी में जाओ तो इमरजेंसी उतना है नहीं, इमरजेंसी में करेंगे।
अच्छा।
हाँ।
ठीक है, कहाँ से आए हैं आप?
जसिया से।
जसिया। कितने बजे से आए हैं?
एक घंटा हो गया।
एक घंटा हो गया। और कितना खज्जल खुआर होना पड़ेगा आपको?
क्या पता, नहीं होगा तो चले जाएंगे, कल परसों आएंगे, जब खुलेगा तब आएंगे।
ਠੀਕ ਹੈ, ਜੁੜੇ ਹੋ Ludhiana Live ਦੇ ਨਾਲ, ਹਨੀ ਨਾਲ ਯੂਮ ਰਿਪੋਰਟ। ਧੰਨਵਾਦ।